ਫਾਸਟੈਗਸ ਦੇ ਉੱਤੇ ਲੰਮੀਆਂ ਕਤਾਰਾਂ ਦੇ ਵਿੱਚ ਹੁਣ ਖੜਨ ਦੀ ਲੋੜ ਨਹੀਂ, ਵਾਰ-ਵਾਰ ਫਾਸਟੈਗ ਭਰਨ ਦੀ ਲੋੜ ਨਹੀਂ, ਵਾਰ-ਵਾਰ ਪੈਸੇ ਭਰਨ ਦੀ ਲੋੜ ਨਹੀਂ, ਔਰ ਖਾਸ ਤੌਰ ਦੇ ਉੱਤੇ ਜੇ ਫਾਸਟੈਗ ਨਹੀਂ ਹੈ ਤਾਂ ਫਿਰ ਦੁੱਗਣਾ ਬਿੱਲ ਭਰਨ ਦੀ ਲੋੜ ਨਹੀਂ, ਦੁੱਗਣਾ ਰੋਡ ਟੈਕਸ ਭਰਨ ਦੀ ਲੋੜ ਨਹੀਂ। ਐਨ ਐਚ ਏ ਆਈ ਦੇ ਨਾਲ ਭਾਰਤ ਸਰਕਾਰ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਹੀ ਹੈ। ਜੋ ਜਾਣਕਾਰੀ ਹੁਣ ਤੱਕ ਮੀਡੀਆ ਰਿਪੋਰਟਸ ਦੇ ਮੁਤਾਲਕ ਸਾਹਮਣੇ ਆ ਰਹੀ ਹੈ, ਉਹਨਾਂ ਦੇ ਬਾਬਤ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਲੋਕਾਂ ਨੂੰ ਇਸ ਜੱਦੋ-ਜਹਿਦ ਚੋਂ ਕੱਢ ਦਿੱਤਾ ਜਾਵੇਗਾ। ਬੜੀਆਂ ਕਿਫਾਇਤੀ ਦਰਾਂ ਦੇ ਹਿਸਾਬ ਦੇ ਨਾਲ ਇੱਕ ਨਵਾਂ ਪ੍ਰੋਗਰਾਮ ਉਲੀਕਿਆ ਜਾ ਰਿਹਾ। ਹੁਣ ਲੰਮੀਆਂ ਕਤਾਰਾਂ ਦੇ ਵਿੱਚ ਖੜ੍ਹ ਕੇ ਵਾਰ-ਵਾਰ ਹਾਰਨ ਮਾਰ ਕੇ ਫਾਸਟੈਗ ਭਰਨ, ਰੋਡ ਟੈਕਸ ਭਰਨ ਦੀ ਉਡੀਕ ਕਰਨ ਦੀ ਲੋੜ ਨਹੀਂ ਹੈਗੀ। ਹੁਣ ਨੈਸ਼ਨਲ ਹਾਈਵੇਜ਼ ਦੇ ਉੱਤੇ ਸਿੱਧਾ ਆਓ, ਟੋਲ ਟੈਕਸ ਚੋਂ ਸਿੱਧਾ ਲੰਘ ਜਾਓ, ਕੋਈ ਰੋਕੇਗਾ ਨਹੀਂ, ਕੋਈ ਟੋਕੇਗਾ ਹੀ ਨਹੀਂ, ਕੋਈ ਪੁੱਛੇਗਾ ਨਹੀਂ, ਕੋਈ ਇਹ ਨਹੀਂ ਪੁੱਛੇਗਾ ਕਿ ਫਾਸਟੈਗ ਤੋਂ ਰੋਡ ਟੈਕਸ ਕਿਉਂ ਨਹੀਂ ਭਰਿਆ, ਪੈਸੇ ਕਿਉਂ ਨਹੀਂ ਭਰੇ, ਟੋਲ ਟੈਕਸ ਕਿਉਂ ਨਹੀਂ ਭਰਿਆ। ਨਾ ਹੀ ਫਾਸਟੈਗ ਨੂੰ ਵਾਰ-ਵਾਰ ਰੀਚਾਰਜ ਕਰਾਉਣ ਦਾ ਕੋਈ ਝੰਜਟ ਰਹਿ ਜਾਏਗਾ, ਕਿਉਂਕਿ ਵੱਡਾ ਫੈਸਲਾ ਲੈ ਕੇ ਹੁਣ ਸੈਂਟਰ ਗੌਰਮੈਂਟ ਆ ਰਹੀ ਹੈ। ਐਨ ਐਚ ਏ ਆਈ ਦੇ ਨਾਲ ਰਲ ਕੇ ਵੱਡਾ ਫੈਸਲਾ ਕੀਤਾ ਜਾ ਰਿਹਾ, ਖਾਸ ਤੌਰ ਤੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦਾ ਰੋਜ਼ਾਨਾ ਆਉਣਾ ਜਾਣਾ ਹੈ, ਨੈਸ਼ਨਲ ਹਾਈਵੇਜ਼ ਤੋਂ ਰੋਜ਼ਾਨਾ ਲੰਘਣਾ ਹੈ ਜਿਨ੍ਹਾਂ ਦਾ ਕੰਮ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਵੱਡਾ ਪਲਾਨ ਜਿਹੜਾ ਆ ਉਹ ਕੀਤਾ ਜਾ ਰਿਹਾ। ਦੱਸ ਦਈਏ ਕਿ ਟੋਲ ਵਾਲੀਆਂ ਸੜਕਾਂ ਤੇ ਹੁਣ ਇੱਕ ਵਾਰ ਪੈਸੇ ਭਰਨੇ ਪੈਣਗੇ, ਵਾਰ-ਵਾਰ ਨਹੀਂ, ਇੱਕ ਵਾਰ ਭਰਨੇ ਪੈਣਗੇ। ਸਾਲ ਵਿੱਚ ਇੱਕ ਵਾਰ ਹੀ ਪੈਸਾ ਭਰਨਾ ਹੋਵੇਗਾ, ਫਿਰ ਮੁੜ ਕੇ ਨਹੀਂ। ਇਹਦੇ ਨਾਲ ਇਹ ਹੋਵੇਗਾ ਕੋਈ ਵੀ ਟੋਲ ਉੱਤੇ ਤੁਹਾਨੂੰ ਰੋਕੇਗਾ ਨਹੀਂ, ਕੋਈ ਟੋਕੇਗਾ ਨਹੀਂ। ਲੰਪ ਸਮ ਤੌਰ ਦੇ ਉੱਤੇ ਇੱਕ ਅਮਾਊਂਟ ਜਿਹੜੀ ਹੈ ਉਹ ਭਰਨੀ ਹੋਵੇਗੀ ਔਰ ਉਸ ਤੋਂ ਬਾਅਦ ਕੋਈ ਵੀ ਰੋਕ ਟੋਕ ਨਹੀਂ ਹੋਵੇਗੀ। ਸਿੱਧਾ ਨੈਸ਼ਨਲ ਹਾਈਵੇਜ਼ ਦੇ ਉੱਤੋਂ ਲੰਘੋ, ਕੋਈ ਪ੍ਰੋਬਲਮ ਨਹੀਂ। ਇਹ ਵੀ ਨਾਲ ਕੰਡੀਸ਼ਨ ਇਸ ਪਲਾਨ ਦੇ ਵਿੱਚ ਹੈਗੀ ਹੈ ਕਿ ਜੇ ਤੁਸੀਂ ਵੱਧ ਪੈਸੇ ਭਰ ਦਿੰਦੇ ਹੋ ਤੇ ਫਿਰ ਪੰਦਰਾਂ ਸਾਲ ਤੱਕ ਸਰਕਾਰ ਤੁਹਾਨੂੰ ਕੁਝ ਨਹੀਂ ਕਹੂਗੀ, ਪੰਦਰਾਂ ਪੰਦਰਾਂ ਸਾਲ ਤੱਕ ਤੁਹਾਨੂੰ ਈਵਨ ਕੋਈ ਸਵਾਲ ਹੀ ਨਹੀਂ ਕੀਤਾ ਜਾਵੇਗਾ। National Highway Authority of India ਵੱਲੋਂ ਭਾਰਤ ਸਰਕਾਰ ਦੀ ਸਹਿਮਤੀ ਦੇ ਨਾਲ ਇੱਕ ਪਾਲਿਸੀ ਲਿਆਂਦੀ ਜਾ ਰਹੀ ਹੈ। ਪਹਿਲਾਂ Toll Booth ਹੁੰਦੇ ਸੀ, ਮੁੜ ਕੇ ਫਾਸਟੈਗ ਸਿਸਟਮ ਆ ਗਿਆ ਤੇ ਹੁਣ ਇਹ ਨਵੀਂ ਪਾਲਿਸੀ ਲੈ ਆਂਦੀ ਗਈ ਹੈ। ਬਗੈਰ ਫਾਸਟੈਗ ਦੇ ਦੁੱਗਣੇ ਪੈਸੇ ਭਰਨੇ ਪੈਂਦੇ ਸੀ, ਉਹ ਵੀ ਹੁਣ ਨਿਬੜ ਜਾਏਗਾ। ਪਰ ਆਖਰ ਪਲਾਨ ਹੈ ਕੀ? ਦਰਅਸਲ ਇੱਕ ਚਾਰਟ ਤਿਆਰ ਹੋਇਆ, ਉਸ ਚਾਰਟ ਦੇ ਆਧਾਰ ਦੇ ਉੱਤੇ ਕੁਝ ਪੈਸੇ ਭਰਨੇ ਹੋਣਗੇ। ਪਹਿਲਾਂ ਇਹਦੀ ਗੱਲ ਕਰ ਲੈਂਦੇ ਹਾਂ। ਇੱਕ ਸਾਲ ਵਾਸਤੇ ਜੇ ਲੰਘਣਾ ਆ ਨੈਸ਼ਨਲ ਹਾਈਵੇਜ਼ ਤੋਂ ਤੇ ਲੰਪ ਸਮ ਤੌਰ ਦੇ ਉੱਤੇ ਤਿੰਨ ਹਜ਼ਾਰ ਰੁਪਇਆ ਭਰ ਦਿਓ। ਇਹ ਪਲਾਨ ਦੇ ਵਿੱਚ ਇਨਕਲੂਡਡ ਹੈ, ਇਹ ਇੱਕ ਪਲਾਨ ਹੈਗਾ। ਤਿੰਨ ਹਜ਼ਾਰ ਰੁਪਇਆ ਭਰ ਦਿਓ ਮਹੀਨੇ ਇੱਕ ਸਾਲ ਵਾਸਤੇ ਔਰ ਇੱਕ ਸਾਲ ਦੇ ਲਈ ਤੁਸੀਂ ਨੈਸ਼ਨਲ ਹਾਈਵੇਜ਼ ਤੋਂ ਆਰਾਮ ਦੇ ਨਾਲ ਲੰਘ ਸਕਦੇ ਹੋ ਬਗੈਰ ਕੋਈ ਪੇਮੈਂਟ ਕੀਤੇ। ਉਹਦੀ ਮਿਆਦ ਇੱਕ ਸਾਲ ਦੀ ਹੋਵੇਗੀ। ਇਸ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਢਾਈ ਸੌ ਰੁਪਈਆ ਪ੍ਰਤੀ ਮਹੀਨਾ ਵੀ ਨਹੀਂ ਬਣਦਾ। ਤੇ ਦੂਜੀ ਗੱਲ, ਅਗਲਾ ਵਿਕਲਪ ਜਿਹੜਾ ਦਿੱਤਾ ਗਿਆ ਪੰਦਰਾਂ ਸਾਲ ਵਾਸਤੇ, ਪੰਦਰਾਂ ਸਾਲ ਵਾਸਤੇ ਲੰਪ ਸਮ ਤੌਰ ਦੇ ਉੱਤੇ ਤੀਹ ਹਜ਼ਾਰ ਰੁਪਈਆ ਭਰਨਾ ਹੋਵੇਗਾ। ਉਸ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਪੁੱਛੇਗਾ। ਪੰਦਰਾਂ ਸਾਲ ਨੈਸ਼ਨਲ ਹਾਈਵੇਜ਼ ਤੋਂ ਲੰਘੋ, ਜਿਸ ਤਰ੍ਹਾਂ ਮਰਜ਼ੀ ਲੰਘੋ, ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ। ਇਹਦੇ ਨਾਲ ਨਾਲ ਇੱਕ ਹੋਰ ਪ੍ਰੋਗਰਾਮ ਹੈ, ਕੈਮਰਾਜ਼ ਜਿਹੜੇ ਨੇ ਉਹ ਨੈਸ਼ਨਲ ਹਾਈਵੇਜ਼ ਦੇ ਉੱਤੇ ਲਗਾਏ ਜਾਣ ਦੀ ਤਿਆਰੀ ਹੈ ਔਰ ਇਹਨਾਂ ਕੈਮਰੇਜ਼ ਦੇ ਬਿਹਾਫ ਦੇ ਉੱਤੇ ਹੀ ਤੁਹਾਡੀ ਪੇਮੈਂਟ ਤੁਹਾਡੇ ਅਕਾਊਂਟ ਦੇ ਵਿੱਚੋਂ ਡਿਡਕਟ ਕਰ ਦਿੱਤੀ ਜਾਵੇਗੀ। ਤੁਹਾਨੂੰ ਬੂਥਾਂ 'ਚ ਲੱਗਣ ਦੀ ਲੋੜ ਨਹੀਂ ਹੈਗੀ, ਲਾਈਨਾਂ 'ਚ ਕਤਾਰਾਂ 'ਚ ਖੜਨ ਦੀ ਲੋੜ ਨਹੀਂ ਹੈਗੀ। ਲੰਮੀਆਂ ਲੰਮੀਆਂ ਕਤਾਰਾਂ, ਅੱਧਾ ਅੱਧਾ ਕਿਲੋਮੀਟਰ, ਇੱਕ ਇੱਕ ਕਿਲੋਮੀਟਰ, ਡੇਢ ਡੇਢ ਕਿਲੋਮੀਟਰ ਤੱਕ ਕਤਾਰਾਂ ਲੱਗੀਆਂ ਹੁੰਦੀਆਂ, ਉਹਨਾਂ 'ਚ ਟਾਈਮ ਜ਼ਾਇਆ ਕਰਨ ਦੀ ਲੋੜ ਨਹੀਂ। ਹੁਣ ਕੈਮਰੇ ਸਿਸਟਮ ਤੋਂ ਹੀ ਪੈਸੇ ਡਿਡਕਟ ਹੋ ਜਾਣਗੇ, ਤੁਹਾਨੂੰ ਰੋਕਿਆ ਨਹੀਂ ਜਾਵੇਗਾ। ਈਵਨ ਇਸ ਪਲਾਨ ਦੇ ਮੱਦੇਨਜ਼ਰ ਜੇ ਤੁਸੀਂ ਪਲਾਨ ਕਰਾ ਲੈਂਦੇ ਹੋ ਸਾਲ ਦਾ, ਜੇ ਪਲਾਨ ਕਰਾ ਲੈਂਦੇ ਹੋ ਈਵਨ ਪੰਦਰਾਂ ਸਾਲ ਦਾ, ਤੁਹਾਨੂੰ ਪੰਦਰਾਂ ਸਾਲ ਤੱਕ ਵੀ ਕੋਈ ਨਹੀਂ ਰੋਕੇਗਾ। ਇਹ ਪ੍ਰੋਗਰਾਮ ਐਨ ਐਚ ਏ ਆਈ ਔਰ ਭਾਰਤ ਸਰਕਾਰ ਦੇ ਇਨੀਸ਼ੀਏਟਿਵ ਦੇ ਨਾਲ ਲਿਆਂਦਾ ਜਾ ਰਿਹਾ ਹੈ। ਹੁਣ ਕਦੋਂ ਇੰਪਲੀਮੈਂਟ ਹੋਵੇਗਾ, ਉਹ ਵੀ ਤਰੀਕ ਜਲਦ ਫਾਈਨਲ ਹੋ ਜਾਵੇਗੀ, ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।